ਸੀ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਣਾ। ਤਾਂ ਅੱਜ ਦਾ ਜਿਹੜਾ ਮੁੱਦਾ ਹੈ, ਹੈਂਡ ਵਾਸ਼ਿੰਗ। ਅਸੀਂ ਕਹਿੰਦੇ ਹਾਂ ਵੀ ਸਫਾਈ ਜ਼ਰੂਰੀ ਹੈ, ਪਰ ਸਭ ਤੋਂ ਜ਼ਿਆਦਾ ਜ਼ਰੂਰੀ, ਜੇ ਤੁਸੀਂ ਕੋਈ ਚੀਜ਼ ਖਾਣੀ ਤਾਂ ਪਹਿਲਾਂ ਹੱਥ ਸਾਫ਼ ਹੋਣੇ ਚਾਹੀਦੇ। Hand washing is must. ਤੁਸੀਂ ਟਾਇਲਟ ਜਾ ਕੇ ਆਉਂਦੇ ਹੋ, ਹੱਥ ਵਾਸ਼ ਕਰਨੇ ਜ਼ਰੂਰੀ ਨੇ। ਤੁਸੀਂ ਮਿੱਟੀ 'ਚ ਖੇਡਦੇ ਰਹੇ ਹੋ, ਹੱਥ ਵਾਸ਼ ਕਰਨੇ ਜ਼ਰੂਰੀ ਨੇ। Hand washing is most important for your cleanliness. ਜੇ ਤੁਸੀਂ ਆਪਦੇ ਆਪ ਨੂੰ ਸਿਹਤਮੰਦ ਰੱਖਣਾ ਹੈ ਤਾਂ ਹੈਂਡ ਵਾਸ਼ ਕਰਨੇ ਜਿਹੜੇ ਨੇ ਬਹੁਤ ਜ਼ਰੂਰੀ ਨੇ ਔਰ ਇੱਕ ਪ੍ਰੋਪਰ ਤਰੀਕੇ ਦੇ ਨਾਲ ਹੈਂਡ ਵਾਸ਼ ਕੀਤੇ ਜਾਣੇ ਚਾਹੀਦੇ। ਤੇ ਕਈ ਵਾਰੀ ਕਹਿੰਦੇ, ਅਹ ਕਈਆਂ ਨੂੰ ਲੱਗਦਾ ਵੀ ਵਾਰੀ-ਵਾਰੀ ਹੱਥ ਧੋਣੇ ਬੜੇ ਔਖੇ ਨੇ। ਠੀਕ ਹੈ, ਟਾਈਮ ਜ਼ਰੂਰ ਲੱਗਦਾ ਹੈ, ਪਰ ਸਾਡੀ ਸਿਹਤ ਉੱਤੇ ਕੋਈ ਚੀਜ਼ ਨਹੀਂ ਹੈ। ਸੋ ਇਸ ਕਰਕੇ ਹੈਂਡ ਵਾਸ਼ ਜਿਹੜਾ ਉਹ ਪ੍ਰੋਪਰਲੀ ਸਾਰਿਆਂ ਨੇ ਕਰਨ ਦਾ ਪ੍ਰਣ ਕਰਨਾ ਹੈ, ਤਾਂ ਕਿ ਤੁਸੀਂ ਸਿਹਤਮੰਦ ਰਹੋ। ਤੁਸੀਂ ਸਿਹਤਮੰਦ ਰਹੋਗੇ ਤਾਂ ਸਾਡਾ ਸਮਾਜ ਸਿਹਤਮੰਦ ਰਹੇਗਾ, ਸਾਡਾ ਦੇਸ਼ ਸਿਹਤਮੰਦ। ਰੇਨ ਵਾਟਰ ਹਾਰਵੈਸਟਿੰਗ ਇੱਕ ਮੁੱਦਾ ਅੱਜ ਦਾ ਇਹ ਵੀ ਹੈ। ਰੇਨ ਵਾਟਰ ਕੀ ਹੁੰਦਾ ਬੇਟਾ, ਪਤਾ ਕਿਸੇ ਨੂੰ? ਮੀਂਹ ਦਾ ਪਾਣੀ, ਉਹਨੂੰ ਜੇ ਅਸੀਂ ਪ੍ਰੋਪਰਲੀ ਯੂਟਿਲਾਈਜ਼ ਕਰ ਲਈਏ, ਸਟੋਰ ਕਰ ਲਈਏ, ਤਾਂ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਨਹੀਂ, ਅਸੀਂ ਉੱਥੇ ਪਾਣੀ ਪਹੁੰਚਾ ਸਕਦੇ ਹਾਂ। ਸਾਡੇ ਇੰਡੀਆ ਦੇ ਵਿੱਚ ਕੁਝ ਇਲਾਕੇ ਐਸੇ ਨੇ ਜਿੱਥੇ ਪਾਣੀ ਬਹੁਤ ਹੈ ਤੇ ਕੁਝ ਇਲਾਕੇ ਐਸੇ ਨੇ ਜਿੱਥੇ ਮਾਰੂਥਲ ਹੈ। ਰਾਜਸਥਾਨ ਚਲੇ ਜਾਓ, ਰੇਗਿਸਤਾਨ ਬਣਿਆ, ਜਲਦੀ ਨਾਲ ਪਾਣੀ ਨਹੀਂ ਮਿਲਦਾ। ਤਾਂ ਇਸ ਕਰਕੇ ਰੇਨ ਵਾਟਰ ਹਾਰਵੈਸਟਿੰਗ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਦੀ ਅਰੇਂਜਮੈਂਟ ਕਰਨੇ ਚਾਹੀਦੇ ਨੇ, ਛੱਤਾਂ ਤੇ ਪਾਣੀ ਜਿਹੜਾ ਹੈ ਇੱਕ ਪਾਸੇ ਆਵੇ ਤਾਂ ਉਹਨੂੰ ਦੂਜੇ ਪਾਸੇ ਸਟੋਰ ਕੀਤਾ ਜਾ ਸਕੇ। ਤਾਂ ਤੁਸੀਂ ਸਾਇੰਸ ਦੇ ਕਲਾਸਾਂ, ਕਿਤਾਬਾਂ ਦੇ ਵਿੱਚ ਪੜ੍ਹਦੇ ਹੋ ਇਹਦੇ ਬਾਰੇ ਸਾਰਾ ਕੁਝ।
ਕਰਦੇ ਹੋ ਤਾਂ ਫਟਾਫਟ ਸਾਬਣ ਚੱਕਿਆ, ਫਟਾਫਟ ਹੱਥ ਧੋ ਕੇ ਨਿਬੇੜ ਦਿੰਦੇ ਕੰਮ। ਪਰ ਕੋਵਿਡ ਦੇ ਦੌਰਾਨ ਦੇਖਿਆ ਕਿ ਹੈਂਡ ਵਾਸ਼ ਕਿੰਨਾ ਇੰਪੋਰਟੈਂਟ ਸੀ ਇਨਫੈਕਸ਼ਨ ਤੋਂ ਬਚਣ ਵਾਸਤੇ। ਤੇ ਇਹਦੇ ਕੁਝ ਸਟੈਪਸ ਨੇ, ਤਾਂ ਉਹ ਤੁਹਾਨੂੰ ਦੱਸਣ ਜਾ ਰਿਹਾ। ਸਟੈਪਸ ਧਿਆਨ ਰੱਖਣ ਵਾਸਤੇ ਆਪਨੇ ਸੁਮਨ ਮੈਡਮ ਦਾ ਨਾਮ ਯਾਦ ਰੱਖਣਾ। ਸੁਮਨ ਕੰਬੋਜ ਮੈਡਮ ਦਾ ਨਾਮ ਹੈ, ਤਾਂ ਉਹਨਾਂ ਦੇ ਪਹਿਲੇ ਛੇ ਅਕਸ਼ਰ ਵਿੱਚ ਆਉਂਦਾ ਹੈ। ਤਾਂ ਤੁਸੀਂ ਦੱਸੋ, ਸੁਮਨ ਮੈਡਮ, ਪਹਿਲਾ ਅਕਸ਼ਰ ਕੀ ਹੈ? ਐਸ। ਐਸ ਮਤਲਬ ਇਹ ਹੈਗਾ ਕਿ ਸਿੱਧਾ ਹੱਥ ਧੋਣਾ, ਜਿਵੇਂ ਕਿ ਸਰ ਇਸ ਟਾਈਮ ਹੈਂਡ ਵਾਸ਼ ਕਰ ਰਹੇ, ਸਿੱਧਾ ਹੱਥ ਹੈ। ਯੂ ਉਲਟਾ, ਜਿਹੜੀ ਉਲਟੀ ਸਾਈਡ ਤੋਂ ਹੱਥ ਧੋਣਾ।
ਐਮ ਮੁੱਠੀ ਨਾਲ, ਦੋਨਾਂ ਸਾਈਡਾਂ ਤੋਂ ਮੁੱਠੀ ਬਣਾ ਕੇ ਤੁਸੀਂ ਹੈਂਡ ਵਾਸ਼ ਕਰਨਾ। ਏ ਅੰਗੂਠਾ, ਅੰਗੂਠੇ ਨੂੰ ਪਕੜ ਕੇ ਤੁਸੀਂ ਅੰਗੂਠੇ ਨੂੰ ਸਪੈਸ਼ਲੀ ਸਾਫ਼ ਕਰਨਾ ਹੈ। ਐਨ, ਐਨ ਮਤਲਬ ਨੇਲਸ, ਨੇਲਸ ਨੂੰ ਰਗੜ ਕੇ ਆਦੇ ਤਲੀ ਦੇ ਉੱਪਰ
ਨੇਲਸ ਨੂੰ
ਵੀ ਸਾਫ਼ ਕਰਨਾ ਹੈ। ਤੇ
ਕੇ, ਕੇ ਦਾ ਮਤਲਬ ਹੈ ਕਲਾਈ, ਕਲਾਈ ਵੀ ਸਾਫ਼ ਕਰਨੀ ਹੈ। ਤਾਂ ਛੇ ਸਟੈਪਸ ਨੇ:
ਸਿੱਧਾ,
ਉਲਟਾ, ਮੁੱਠੀ,
ਅੰਗੂਠਾ,
ਨਾਖੂਨ ਤੇ ਕਲਾਈ। ਇਹ ਸਾਰੀਆਂ ਚੀਜ਼ਾਂ ਸਾਫ਼ ਕਰੋਗੇ ਤਾਂ ਜਾ ਕੇ ਤੁਹਾਡਾ ਹੈਂਡ ਪ੍ਰੋਪਰਲੀ ਵਾਸ਼ ਹੁੰਦਾ ਹੈ। ਉਹਨਾਂ ਨੇ ਸਟੱਡੀ ਕੀਤੀ, ਰਿਸਰਚ ਕੀਤੀ ਕਿ ਜੇਕਰ ਤੁਸੀਂ ਇਸ ਤਰੀਕੇ ਨਾਲ ਹੈਂਡ ਵਾਸ਼ ਨਹੀਂ ਕਰੋਗੇ ਤਾਂ ਤੁਹਾਡੇ ਹੱਥ ਪ੍ਰੋਪਰਲੀ ਸਾਫ਼ ਨਹੀਂ ਹੋਣਗੇ। ਬੈਕਟੀਰੀਆ, ਜਰਮਸ, ਵਾਇਰਸਿਸ ਤੁਹਾਡੇ ਹੱਥ ਦੇ ਉੱਪਰ ਰਹਿ ਜਾਂਦੇ ਨੇ। ਤਾਂ ਫਾਰਮੈਲਿਟੀ ਨਾ ਕਰਿਆ ਕਰੋ, ਇਹ ਬਿਮਾਰੀਆਂ ਤੋਂ ਬਹੁਤ ਬਚਾਉਂਦੇ ਤੁਹਾਡੇ ਹੈਂਡ ਜੇਕਰ ਪ੍ਰੋਪਰਲੀ ਕਲੀਨ ਹੋਣ ਤਾਂ। ਸੋ ਇਹ ਇੱਕ ਇੰਪੋਰਟੈਂਟ ਐਕਟੀਵਿਟੀ ਹੈ। ਤੁਸੀਂ ਜਦੋਂ ਵੀ ਹੱਥ ਧੋਣੇ ਆ, ਪ੍ਰੋਪਰ ਵੇ 'ਚ ਧੋਣੇ, ਤਾਂ ਕਿ ਆਪਾਂ
ਬਿਮਾਰੀਆਂ ਤੋਂ ਬਚੇ ਰਹਿ। Thank you.